ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਕੇ ਫਿਰ ਖਰੀਦਦਾਰੀ ਕਰਿਆ ਕਰੋ, ਕੋਈ ਵੀ ਜਿਹੜੀ ਪਿੱਛੇ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਆ ਕਰੋ, ਕਿਸੇ ਦਾ ਫਾਇਦਾ ਆ ਜੇ, ਕੋਈ ਮਾਤੜਾ ਦੀ ਖਰੀਦਦਾਰੀ ਕਰ ਸਕੇ। ਪਹੁੰਚ ਗਏ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਕੋਲ। ਕਰਦੇ ਹਾਂ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਗੁਰਲਾਲ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬੜੀ ਕਿਰਪਾ, ਚੜ੍ਹਦੀ ਕਲਾ ਜੀ।
ਸ਼ੁਕਰ ਹੈ ਪ੍ਰਮਾਤਮਾ।
ਹਾਂਜੀ ਹਾਂਜੀ।
ਐਡਰੈਸ ਕਰੀਏ ਨੋਟ ਜੀ।
ਐਡਰੈਸ ਵੀਰ ਜੀ, ਨਾਮ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਮੋਬਾਈਲ ਨੰਬਰ ਜੀ?
8217282497।
ਠੀਕ ਆ।
ਹਾਂਜੀ।
ਤੇ ਇਹ ਪਹਿਲਣ ਪਲੂਣ ਤੋਂ ਕਰੀਏ ਸ਼ੁਰੂਆਤ।
ਭਾਜੀ ਚੌਗੀ ਆ, ਮੂੰਹੋਂ ਪਹਿਲਾ ਸੂਆ ਸੂਈ ਆ।
ਚਾਰ ਦੰਦ।
ਰਾਤ ਦੀ ਸੂਈ ਆ, 10 ਕਿਲੋ ਬੋਲਾ ਹੋਊਗਾ, ਦੋ ਚਵਾਈਆਂ ਹੋਈਆਂ ਵਾ।
ਅੱਛਾ ਜੀ।
ਮਗਰ ਇਹਦੇ ਵੱਛਾ ਜੀ।
ਵੱਛਾ ਆ ਗਿਆ।
ਚਾਣ ਇੱਕ ਨੰਬਰ, ਕਿਤੇ ਕੋਈ ਭੈਣ ਭਰਾ ਇਸ ਤਰ੍ਹਾਂ ਹੀ ਮੰਗਾ ਲੇ।
ਅੱਛਾ।
ਅਗਲੇ ਦੇ ਘਰੋਂ ਆਪਾਂ ਰੁਪਈਏ ਮੰਗਾ ਲਾਂਗੇ, ਇੰਨੀਆਂ ਜ਼ਿਆਦੀਆਂ ਚੋਣ ਠੰਡੀਆਂ।
ਓਕੇ।
ਤੇ ਚੋਣ ਲੱਗੀਆਂ ਇੱਕ ਨੰਬਰ, ਵੱਡੀ ਵੱਛੀ ਆ ਪੂਰੀ ਕੱਦ ਕਾਠ ਵਾਲੀ।
ਫੁੱਲ ਵੱਡੀ ਆ ਨਾ?
ਹਾਂਜੀ, ਫੁੱਲ ਹੈਵੀ ਵੇਟ ਦੀ ਆ, ਮੂੰਹੋਂ ਚਾਰ ਦੰਦ ਪਿਓਰ।
ਚੌਗੀ ਆ ਗਈ।
ਹਾਂਜੀ।
ਲਓ ਸੱਜਣੋ, ਵਾਕਿਆ ਹੀ ਚੀਜ਼ ਕੋਕਾ ਹੀ ਆ ਪੀਸ। ਚੌਗੀ ਵੱਛੀ, ਜਿਵੇਂ ਤੇ ਥਣ ਲੇਵਾ ਵੇਖ ਸਕਦੇ ਜੇ, ਇੱਕ ਸਾਰ ਪੱਧਰ ਹੋਊਗਾ।
ਨਿੱਗਰ ਲੇਵਾ ਸ਼ਾਹ ਜੀ, ਦੁੱਧ ਵਾਲੀ ਵੱਛੀ ਆ।
ਦੁੱਧ ਵਾਲੀ ਵੱਛੀ ਆ।
ਹਾਂਜੀ।
ਤੇ ਮੁੱਠੀ ਵਾਲਾ ਥਣ। ਜ਼ਿਆਦਾ ਨਹੀਂ ਤੇ ਗੁਰਲਾਲ ਸਿੰਘ 17-18 ਕਿਲੋ ਦੁੱਧ ਇਹਨੂੰ ਕੀ ਜਾਂਦਾ?
ਅਰਮਾਨ ਨਾਲ ਹੀ ਸ਼ਾਹ ਜੀ।
ਹਨਾ?
17-18 ਕਿਲੋ ਤੋਂ ਲਈਦੀ ਨਹੀਂ ਕਰਮਾਂ ਵਾਲੀ।
ਚਲ 20 ਨਾ ਕਹੀਏ, 17-18 ਕਿਲੋ ਬੜੇ ਆਰਾਮ ਨਾਲ ਹੀ ਪਹਿਲਾਂ ਨੇ ਪੰਪਾਂ ਵਿੱਚ ਚਵਾਈ ਜਾਊਗੀ।
ਪਾਜੂ ਜੀ, ਪਾਜੂ।
ਹਾਂ।
ਹਾਂਜੀ।
ਤੇ ਬਾਈ ਗੁਰਲਾਲ, ਰੇਟ?
ਮੁੱਲ ਭਾਜੀ ਕਰਦੇ 60,000 ਰੁਪਈਆ।
ਹਾਂ।
ਤਿੰਨ ਛੱਡ ਦਈਏ, 57 ਹੀ ਦੇ ਦਈਏ।
ਹੋਰ ਯਾਰ ਛੱਡ ਦਈਏ।
ਦੋ ਹੀ ਛੱਡ ਦਈਏ, ਲਾਸਟ 55,000 ਦੀ ਵੱਛੀ ਦੇਣੀ, ਉਹ ਚੋਂ ਛੋਟ ਛੱਪਾ ਹੀ ਹੋਣਾ।
ਲਓ ਸੱਜਣੋ, 55,000 ਦੀ ਵੱਛੀ ਮਿਲ ਜੂਗੀ। ਵੱਛੀ ਵੀ ਤੁਹਾਨੂੰ ਦੱਸਿਆ ਜੀ ਜਿਵੇਂ ਕੋਕਾ ਪੀਸ ਹੀ ਆ ਤੇ ਸੋਹਣੀ ਆ ਜਿੰਨੇ ਵੀ ਆ।
ਠੰਡੀਆਂ ਚੋਣ ਚਾਣ, ਕੋਈ ਵੰਗਾ ਨਹੀਂ ਪਾਉਣਾ, ਕੱਖ ਨਹੀਂ।
ਲਓ ਜੀ ਲਓ, ਕੀ ਬਾਤ ਹੈ, ਵੱਛੀ ਸੋਹਣੀ ਆ, ਖਰੀਦਦਾਰੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ। ਆਹ ਕਿੰਨਵਾਂ ਸੂਆ ਆ ਗਈ ਬਈ?
ਭਾਜੀ ਦੂਜਾ ਸੂਆ ਸੂਈ, ਇਹ ਵੀ ਰਾਤ ਦੀ ਸੂਈ ਆ।
ਮਗਰ?
ਇਹਦੇ ਮਗਰ ਵੱਛੀ ਜੀ।
ਵੱਛੀ ਆ ਗਈ, ਜਰਸੀ ਆ ਨਾ?
ਪਿਓਰ ਦੂਜਾ ਸੂਆ ਜੇ।
ਠੀਕ ਆ।
10-11 ਕਿਲੋ ਬੋਲਾ ਜੇ। ਪਹਿਲੇ ਸੂਏ ਰਿਕਾਰਡ 15-16 ਕਿਲੋ ਦਾ ਰਿਹਾ ਤੇ ਦੁੱਧ 17-18 ਕਿਲੋ ਇਹ ਵੀ ਪਾ ਜੂਗੀ।
ਥਣ ਇਹਦਾ ਵੀ ਚੰਗਾ ਨਾ ਬਈ ਗੁਰਲਾਲ?
ਨਾ, ਮੱਝਾਂ ਵਾਲੇ ਥਣ ਲੱਗੇ ਸਾਰਿਆਂ ਨੂੰ।
ਬਿਲਕੁਲ।
ਹਾਂਜੀ।
ਲਓ ਜੀ।
ਕਿਤੇ ਚੋਣ ਇੰਨੀਆਂ ਜ਼ਿਆਦੀਆਂ ਭਾਜੀ, ਕੋਈ ਆਪਾਂ ਨੂੰ 100 ਰੁਪਈਆ ਵੀ ਨਾ ਪਾਵੇ।
ਅੱਛਾ।
ਆਪਣੇ ਨਾਲ ਸੌਦਾ ਕਰਕੇ ਇੰਜ ਹੀ ਮੰਗਾ ਲਏ, ਅਗਲੇ ਦੇ ਘਰੋਂ ਰੁਪਈਏ ਮੰਗਾ ਲਾਂਗੇ, ਇੰਨੀਆਂ ਜ਼ਿਆਦੀਆਂ ਪੱਕੀਆਂ ਵਾ ਚੋਣ।
ਪੱਕੀਆਂ ਚੋਣ।
ਹਾਂਜੀ।
ਫੁੱਲ ਗਰੰਟੀ ਹਰ ਪੱਖੋਂ ਜੀ।
ਪੱਕੀ ਸ਼ਾਹ ਜੀ, ਜੇਰਾਂ ਜੂਰਾਂ ਸਭ ਪਈਆਂ, ਵੀਡੀਓ ਬਣੀਆਂ ਆਪਣੇ ਕੋਲ।
ਤੇ ਰੇਟ ਬਾਈ ਜੀ?
ਰੇਟ ਭਾਜੀ ਇਹਦਾ ਵੀ 60,000।
ਅੱਛਾ।
ਜਿਹ ਚੋਂ 100 ਰੁਪਈਆ ਛੋੜ ਵਾ, ਉਹਦੇ ਵਾਂਗੂ 55 ਦੀ ਦੇਣੀ ਹੈ ਵੀ।
55 ਦੀ।
ਹਾਂਜੀ।
ਭਾਵੇਂ ਪਹਿਲਣ ਲੈ ਜੇ, ਭਾਵੇਂ ਦੂਜਣ ਲੈ ਜੇ।
ਹਾਂਜੀ।
ਤੇ ਇੱਕ ਆ ਗਈ ਚਾਰ ਦੰਦ ਇਹ ਵੀ?
ਚਾਰ ਦੰਦ ਭਾਜੀ ਇਹ ਵੀ।
ਇਹ ਗੱਭਣ ਆ ਗਈ।
ਗੱਭਣ ਆ ਜੀ, ਹਫਤਾ ਲੈਂਦੀ ਹੈ ਜੇ, ਪਹਿਲਾ ਸੂਆ।
ਲੈ ਜਾਊ ਹਨਾ?
ਹਾਂਜੀ। ਪਿਓਰ ਚੌਗੀ ਇਹ ਵੀ।
ਠੀਕ ਆ।
ਹਾਂਜੀ।
ਵੱਛੀ ਇਹ ਵੀ ਸੋਹਣੀ ਆ, ਹੈਂ?
ਬਹੁਤ ਜ਼ਿਆਦੀ, ਦੁੱਧ ਵੀ 15-16 ਕਿਲੋ ਪਹਿਲੇ ਸੂਏ ਪਾ ਜਾਊ।
ਓਕੇ।
ਅਜੇ ਲੈ ਜਾਊ ਕਰਮਾਂ ਵਾਲੀ, ਹਫਤਾ ਹੀ ਲੈ ਜੇ ਭਲਾ।
ਇੱਕ ਹਫਤਾ ਲੈ ਜਾਣਾ ਹਨਾ?
ਅਰਮਾਨ ਨਾਲ ਹੀ ਜੀ। ਹਾਂਜੀ।
ਠੀਕ ਆ। ਲਓ ਜੀ, ਇੱਕ ਹਫਤਾ ਸੱਜਣੋ ਲੈ ਜਾਊਗੀ। ਚਲੋ ਢਿੱਲ ਢਿੱਲ ਕਾਫੀ ਬਣ ਜੂਗੀ ਕਰਮਾਂ ਵਾਲੀ।
ਇਹ ਵੀ 14-15 ਕਿਲੋ ਦੁੱਧ
ਅਰਮਾਨ ਨਾਲ ਦੁੱਧ ਭਾਜੀ, ਅਰਮਾਨ ਨਾਲ।
ਤੇ ਆ ਰੇਟ ਬਾਈ ਗੁਰਲਾਲ ਸਿੰਘ?
ਤਿੰਨਾਂ ਦੇ ਇੱਕੋ ਜਿੱਕੇ ਆ ਭਾਜੀ।
ਅੱਛਾ।
ਇਹ ਵੀ ਜੈਸ ਨੂੰ 55 ਦੀ, ਉਹ ਚੋਂ ਛੋੜ ਛੱਪਾ ਜੀ।
ਚੱਲ ਇਹ 54 ਦੀ ਕਰ ਦਈਏ, 1000 ਛੱਡ ਦਈਏ ਚੋਂ।
ਚਲੋ ਵੇਖ ਲਓ, 1000 ਛੱਡ ਦਾਂਗੇ, 54 ਹੀ ਦੇ ਦਾਂਗੇ। ਬਾਕੀ ਵੱਛੀ ਬਹੁਤ ਖਰੀ ਆ।
ਠੀਕ ਆ।
ਹਾਂਜੀ।
ਇਹ ਸੱਜਣੋ 54 ਦੀ, ਉਹ ਦੋਵੇਂ 55 55 ਦਾ ਭਾਅ।
ਜੈਸ ਨੂੰ ਹੀ ਭਾਜੀ।
ਹਾਂ, ਖਰੀਦਦਾਰੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ, ਚੰਗੀਆਂ ਤਿੰਨੇ ਹੀ ਖਰੀਆਂ ਦੁੱਧ ਵਾਲੀਆਂ। ਠੀਕ ਹੈ ਜੀ। ਥਣ ਲੇਵੇ ਦੀ ਬਣਤਰ ਬਿਲਕੁਲ ਸਾਫ ਸੁਥਰੀ ਆ, ਇੱਕ ਸਾਰ ਲੇਵਾ ਪੱਧਰ ਹੋਊਗਾ। ਇਹ ਵੱਛੀ ਪਲੂਣ ਆ, ਚਲੋ ਦਿਨ 8 ਲੈ ਜੇ, 10 ਲੈ ਜੇ, ਕਰਮਾਂ ਵਾਲੀ ਖੜ ਕੇ ਬਣ ਕੇ ਫੇਰ ਹੀ ਨੀਰ ਚਵਾਊਗੀ। ਠੀਕ ਹੈ ਜੀ, ਧੰਨਵਾਦ ਵੀਡੀਓ ਵੇਖਣ ਲਈ, ਸਤਿ ਸ਼੍ਰੀ ਅਕਾਲ।